ਹਾਂਜੀ, ਕਿਵੇਂ ਹੋ ਵੀਰ ਜੀ? ਸਤਿ ਸ੍ਰੀ ਅਕਾਲ। ਆਪਾਂ ਅੱਜ ਕੰਮ ਆਏ ਹੋਏ ਆ ਪੀਤੇ ਭਰਾ ਦੇ ਨਾਲ, ਗੁਰਪ੍ਰੀਤ ਆ ਨਾਂ ਬਾਈ ਦਾ, ਠੀਕ ਆ। ਦੇਖੋ ਬਾਈ, ਫਿਟਿੰਗ ਕਰੀ ਆ ਬਾਈ ਨੇ, ਠੀਕ ਆ। ਆਪਾਂ ਨੂੰ ਤਾਂ ਅੱਜ ਹੀ ਬੁਲਾਇਆ, ਨਹੀਂ ਤਾਂ ਅੱਗੇ ਵੀ ਕੰਮ ਇੱਕ ਦੂਜੇ ਨੂੰ ਅਸੀਂ ਕਰਾ ਦਈਦਾ, ਠੀਕ ਆ। ਆ ਵੇਖ ਸਾਡਾ ਭਰਾ ਫਿਰਦਾ, ਉਰੇ ਦੇਖੀਂ ਮਾੜਾ ਜਿਹਾ ਪੀਤੇ, ਆ ਦੇਖੋ, ਠੀਕ ਆ। ਕੋਈ ਨਾ, ਕੋਈ ਨਾ, ਤੈਨੂੰ ਝਰੀਆਂ ਝੁਰੀਆਂ ਮਰਵਾ ਕੇ ਤੇ ਫਿਰ ਆਪਾਂ ਤੂੜੀ ਵਾਲੀਆਂ ਪੰਡਾਂ ਸੱਟਣੀਆਂ ਨੇ ਅੰਦਰ। ਤਿਆਰ ਰਹੀਂ, ਠੀਕ ਆ।
ਆਪਣੀਆਂ ਵੀ ਤਿੰਨ ਟਰਾਲੀਆਂ।
ਕੋਈ ਨਾ, ਤੇਰੀਆਂ ਤਿੰਨ ਟਰਾਲੀਆਂ ਵੀ ਸਟਾ ਦੂੰਗਾ ਮੈਂ, ਟੈਨਸ਼ਨ ਨਾ ਲੈ। ਤੇ ਬਸ ਥੋੜ੍ਹੀ ਜਿਹੀ ਫਿਟਿੰਗ ਰਹਿ ਗਈ, ਕਰਕੇ ਕੈਮਰੇ ਦੀ ਪਾਈਪ ਪਾਉਣ ਵਾਸਤੇ ਝਰੀਆਂ ਮਾਰਨੀਆਂ ਨੇ। ਉਸ ਤੋਂ ਬਾਅਦ ਚ ਜਾਣਾ ਸੀ, ਟਰਾਲੀ ਸੱਟਣੀ ਅੰਦਰ ਤੂੜੀ ਦੀ, ਠੀਕ ਆ। ਹਿਸਾਬ ਲਾ ਲਓ, 5 ਵਜੇ ਤੱਕ ਖਹਿੜਾ ਛੁੱਟਣਾ ਵਾ। ਓਕੇ। ਇਹ ਆਪਣਾ ਭਰਾ ਬਣਿਆ ਹੋਇਆ, ਭਰਾਵਾਂ ਤਰ੍ਹਾਂ ਕੰਮ ਕਰਾਵੀਦਾ ਇੱਕ ਦੂਜੇ ਨੂੰ। ਜਦੋਂ ਫੋਨ ਲਾ ਲੈਂਦਾ, ਪਹੁੰਚ ਜਾਈਦਾ, ਜਦੋਂ ਪਰ ਆਪਾਂ ਫੋਨ ਲਾ ਲਈਦਾ, ਆਪਣੇ ਲਈ ਵੀ ਪਹੁੰਚ ਜਾਂਦਾ।
ਇਹ ਬੰਦਾ ਆਂਦਾ ਨਹੀਂ।
ਠੀਕ ਹੈ, ਓਕੇ ਬਾਈ। ਕੁੜੀਆਂ ਕੜੀਆਂ ਸਾਥ ਨਹੀਂ ਦਿੰਦੀਆਂ, ਯਾਰ ਦੋਸਤ ਦਾ ਸਾਥ ਦਿੰਦੇ ਆ ਬਾਈ। Okay, bye.